ਦੀਵਾਨਾ। ਇਹ ਹੈਲੀਕਾਪਟਰ ਡਾਊਨ ਜੇ ਤੇ ਦੂਜੇ ਪਾਸੇ ਰਕੇਸ਼ ਜੰਮੂ। ਚਲੋ ਜੀ, ਕਰੋ ਦੋਨੋਂ ਕੁਸ਼ਤੀ ਸ਼ੁਰੂ।
ਓ ਸਦਕੇ, ਓ ਸਦਕੇ, ਓ ਸਦਕੇ, ਬੱਲੇ।
ਆਹਾ, ਕੀ ਹੋਇਆ? ਇੱਧਰ ਕੋਈ ਹੋਇਆ? ਕੀ ਹੋਇਆ? ਹੁਣ ਮੈਂ ਵੇਖਦਾ ਭਾਜੀ, ਇਹ ਵੀਡੀਓ ਬਣਾ ਲਿਓ, ਇਹਦੇ ਵਿੱਚ ਧੋਖਾ ਵੀ ਹੋ ਜਾਂਦਾ ਜੇ। ਦੋਨੋਂ ਭਲਵਾਨ ਬੜੇ ਚਲਾਕ ਜੇ। ਇਹ ਆਹਾ, ਵਾਹ, ਇਹ ਆਈ ਸ਼ਾਬਾਸ਼ ਏ, ਵਾਹ ਬਈ ਵਾਹ, ਆਈ ਸ਼ਾਬਾਸ਼ ਏ। ਪੂਰਾ ਸਾਲ ਖੁਸ਼ ਰਹੋਗੇ ਕੁਸ਼ਤੀ ਵੇਖ ਕੇ। ਕੀ ਗੱਲ ਆ ਰਕੇਸ਼? ਲਾ ਜ਼ੋਰ। ਉਹ ਦਿਆਲ ਮੰਨਣਾ ਵਾਲਾ ਏਡੀ ਛੇਤੀ ਹਾਰ ਨਹੀਂ ਮੰਨਦਾ। ਲਓ, ਮੈਨੂੰ ਲੱਗਦਾ ਅੱਜ ਚਣੇ ਭੁੰਨ ਕੇ ਖਵਾ ਦੂੰ ਦਿਆਲ ਨੂੰ ਰਕੇਸ਼ ਜੰਮੂ ਵਾਲਾ। ਆਓ, ਪਾ ਲਿਆ ਲੰਗੋਟੇ ਵਿੱਚ ਹੱਥ ਹੇ। ਵਾਹ ਵੀ ਵਾਹ, ਬੱਲੇ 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 ਬੱਲੇ। ਹਾਂਜੀ, ਆ ਜਾਓ ਜੀ ਦੋਨੋਂ। ਭੋਲਾ ਭਲਵਾਨ ਜੀ, ਪਾਓ ਲੰਗੋਟਾ ਜੀ। ਆ ਵੀ ਸੁਖਮਨ, ਆ ਹੁਣ ਇੱਕ ਆਪਾਂ ਯਾਦਗਾਰੀ ਫੋਟੋ ਕਰਵਾਈਏ ਤੇ ਨਾਲ ਹੀ ਆਪਾਂ ਯੁੱਧ ਦੇਖੀਏ। ਇਹ ਸਿਰੇ ਦੀ ਕੁਸ਼ਤੀ ਜਿਹੜੀ ਹੋਣੀ ਆ, ਮਾਲੀ ਵਾਲੀ ਕੁਸ਼ਤੀ ਹੋਣੀ ਆ, ਵੱਡਾ ਯੁੱਧ ਹੋਵੇਗਾ। ਤੇ ਇਧਰਲੇ ਪਾਸੇ ਕੌਣ ਜਿੱਤਿਆ? ਨਹੀਂ, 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 ਬਾਹਰੋਂ ਆਵਾਜ਼ ਆਈ ਆ ਭਾਈ, ਹੋਈ ਨਹੀਂ ਹਾਲੇ। ਨਹੀਂ, ਨਹੀਂ, ਨਹੀਂ ਭਾਈ, ਹਾਲੇ ਨਹੀਂ ਕੁਸ਼ਤੀ ਕਹਿੰਦੇ ਹੋਣੀ, ਸਾਫ਼ ਕੁਸ਼ਤੀ ਲੈਣੀ ਆ, ਨਾਲੇ ਅੰਗ ਨਹੀਂ ਮਰੋੜਨੇ। ਹਾਂ, ਬਾਹਾਂ ਨਹੀਂ ਮਰੋੜਨੀਆਂ, ਰੋਟੀ ਖਾਣ ਤੋਂ ਵੀ ਆਤਰ ਕਰੋਗੇ ਵਿਚਾਰੇ ਨੂੰ। ਇਹ ਆਈ ਸ਼ਾਬਾਸ਼ੀ, ਬੱਲੇ, ਓਏ, ਇਹ ਆਏ, ਹਾਏ, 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 ਹਾਏ। ਇਹ ਚਾਈਨਾ ਦਾ ਦਾਅ ਵਾ, ਇਹ ਜਿਹੜਾ ਦਾਅ ਵੱਜਣ ਡਿਆ, ਚਾਈਨਾ ਦਾ ਦਾਅ ਵਾ। ਵਾਹ ਵੀ ਵਾਹ, ਕੀ ਗੱਲ ਹੋ ਗਈ? ਇੱਧਰ ਆ ਮੇਰੇ ਵੱਲੇ ਆ, ਉੱਧਰ ਕਿੱਧਰ ਚੱਲਿਆ? ਕੀ ਕਰਦਾ? ਲੈ ਭਾਈ, ਭਾਈ ਤਿਆਰ, ਲੱਤਾਂ ਨਹੀਂ ਮਾਰਦੀਆਂ, ਕਹਿੰਦਾ ਲੱਤਾਂ ਮਾਰਦਾ, ਕਾਚੂ ਕੂਚੂ ਹੈ ਤੇ ਉਹ ਮਾਰ। ਨਹੀਂ, ਲੱਤਾਂ ਨਹੀਂ ਮਾਰਦਾ, ਹੋਰ ਕੁਝ ਮਾਰ ਲਾ। ਮੁੱਕੀ ਘਸੁੰਨ ਮਾਰ ਲਾ, ਖੋਲ੍ਹਿਆ ਤੈਨੂੰ। ਚਲੋ ਜੀ, ਮਾਰੋ ਤਾੜੀ ਜੇ ਕੁਸ਼ਤੀ ਵਧੀਆ ਲੱਗੀ। ਆ ਲੈ ਫਿਰ, ਕਰ ਗੱਲ। ਕੀ ਹੋ ਗਿਆ ਹੁਣ? ਲਓ ਜੀ, ਇਹ ਪੈ ਗਿਆ ਜੇ ਜੰਗ ਬਲੰਗਾ। ਓਏ ਹੋਏ ਹੋਏ ਹੋਏ। ਲੈ ਬਈ, ਲੱਤਾਂ ਨਹੀਂ ਮਾਰਦਾ, ਲੱਤਾਂ ਦੇ ਨਾਲ ਠਾਹ ਜ਼ਰੂਰ ਦੇ ਦੂਗਾ। ਓਏ ਹੋਏ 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 ਹੋਏ। ਓਏ ਹੋਏ, ਇਹ ਕੀ ਹੋਇਆ? ਕੀ, ਮੈਨੂੰ ਦੱਸ ਇੱਧਰ ਆ। ਲਓ ਜੀ, ਹੁਣ ਕਹਿੰਦਾ ਗਲ ਘੁੱਟ। ਇੱਕ ਮਿੰਟ, ਇਹ ਗੋਪੀ ਜਿਹੜੇ ਰੁਪਏ ਉਹ ਦੇ ਦੇ, ਉਹ ਇਹਦੇ ਗਲ 'ਚ ਪਾ ਦੇਵੇ। ਇੱਧਰ ਹੋ, ਉੱਧਰ ਟੱਕਰ, ਉੱਧਰ ਵਾਜਾਂ ਮਾਰਦੇ ਯਾਰ। ਇੱਧਰ ਆ ਭਲਵਾਨ ਕਰਕੇ ਤੈਨੂੰ ਵਾਜਾਂ ਮਾਰਦਾ ਹੋਗਾ। ਆ ਸਾਂਢੂ ਤੇਰਾ ਇੱਧਰ ਖਲੋਤਾ ਈ। ਇਹ ਆਏ ਆਏ, ਚੱਲ ਬਈ ਦਿਆਲ, ਲਾ ਜ਼ੋਰ, ਤੇਰੀ ਮਾਸੀ ਦਾ ਪੁੱਤ ਨੀ, ਇਹਨੂੰ ਲਿਹਾਜ਼ ਕਰਤਾ ਈ ਇਹਦਾ। ਚੱਲ ਜੰਮੂ ਵਾਲਿਆ, ਇਹ ਆਹ ਵੇਖੋ। ਓਏ ਹੋਏ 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 ਹੋਏ। ਲਓ ਜੀ, ਮੈਨੂੰ ਲੱਗਦਾ ਅੰਮ੍ਰਿਤਸਰ ਖੜਨਾ ਪਊਗਾ ਗੁਰੂ ਰਾਮਦਾਸ ਹਸਪੀਟਲ। ਇਹ ਦੋਵਾਂ ਵਿੱਚੋਂ ਇੱਕ ਨਹੀਂ ਬਚਦਾ ਮੈਨੂੰ ਲੱਗਦਾ। ਇਹ ਲਓ ਬਈ, ਆਹ ਕੀ ਬਣ ਗਿਆ? ਓਏ ਹੋਏ ਹੋਏ ਹੋਏ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਵਾਹ ਬਈ ਵਾਹ, ਵਾਹ ਬਈ ਵਾਹ, ਸ਼ਾਬਾਸ਼ ਬਈ ਜਵਾਨੋ। ਇਹ ਆ ਪਾ ਲਿਆ ਲੰਗੋਟੇ ਵਿੱਚ ਹੱਥ ਤੇ ਮਿੰਟ 2 ਰਹਿ ਗਏ ਜੇ ਪਹਿਲਵਾਨੋ, ਜ਼ਿਆਦਾ ਟਾਈਮ ਨਹੀਂ ਜੇ। ਹਾਂ, ਅਗਲੇ ਸਾਲ ਪਹਿਲੋਂ ਆ ਜਾਓ, ਪਹਿਲੋਂ ਕਰਾ ਲਓ। ਆਹ ਵੇਖੋ, ਓਏ ਹੋਏ, ਆਹ ਵੇਖੋ, ਇਹ ਆਹ ਵੇਖੋ, ਆਹ ਵੇਖੋ ਕੀ ਬਣ ਗਿਆ। ਇਹ ਗੱਡੀ ਪੈ ਗਈ। ਵਾਹ। ਆਓ ਡਾ ਤਾ ਜੋ ਜਹਾਜ਼।
ਕਿੱਧਰ? ਬਹੁਤ ਵਧੀਆ ਕੁਸ਼ਤੀ। ਇੱਧਰ ਕਿੱਥੇ? ਇਹਨਾਂ ਦੇ ਨਜ਼ਾਰੇ ਬਣਾ ਤੇ ਸਾਰੀਆਂ ਖੇਡਾਂ ਦੇ।
ਵਾਹ ਬਈ ਵਾਹ, ਦਿਆਲ ਦਾ ਕਰੋ ਵੀ ਮਾਨ ਸਨਮਾਨ ਰਕੇਸ਼।